ਓ ਨਾ ਭੱਠੀ ਰਹੀ ਨਾ ਪਰਾਗਾ ਰਿਹਾ, ਨਾ ਭੱਠੀ ਰਹੀ ਨਾ ਪਰਾਗਾ ਰਿਹਾ, ਨਾ ਬੈਲ ਰਹੇ ਨਾ ਸੁਹਾਗਾ ਰਿਹਾ, ਨਾ ਜ਼ਬਾਨ ਰਹੀ ਨਾ ਵਾਅਦਾ ਰਿਹਾ, ਝੂਠੇ ਲਾਰਿਆਂ ਦਾ ਚੱਲ ਪਿਆ ਰਿਵਾਜ। ਹਰ ਕੋਈ ਉਂਗਲਾਂ ਤੇ ਪਿਆ ਈ ਨਚਾਏ, ਹੋਇਆ ਮਤਲਬੀ ਸਭ ਸੰਸਾਰ। ਭਈ ਹਰ ਕੋਈ ਉਂਗਲਾਂ ਤੇ ਪਿਆ ਈ ਨਚਾਏ, ਹੋਇਆ ਮਤਲਬੀ ਸਭ ਸੰਸਾਰ, ਹੋਇਆ ਮਤਲਬੀ ਸਭ ਸੰਸਾਰ, ਹੋਇਆ ਮਤਲਬੀ ਸਭ ਸੰਸਾਰ। ਸਬਰ ਸੰਤੋਖ ਖੰਭ ਲਾ ਕੇ ਉੱਡ ਗਿਆ ਵਿਚਾਰ, ਰਲਦੇ ਨੀ ਇੱਕ ਦੂਜੇ ਨਾਲ ਪਈ। ਖਾਣੇ ਕੱਪੜੇ ਤੇ ਹੋਏ ਧਨ ਬਰਬਾਦ, ਸਾਰੇ ਭਾਲਣ ਜ਼ਬਾਨ ਦਾ ਸਵਾਦ ਪਈ। ਜਵਾਨੀ ਮਸਤਾਨੀ ਭੁੱਲੀ ਨੂਰ ਆਪਣਾ, ਬੁੱਢਾ ਵਾਲ ਰੰਗ ਨੱਚੇ ਢੋਲ ਨਾਲ ਆ। ਹਰ ਕੋਈ ਉਂਗਲਾਂ ਤੇ ਪਿਆ ਈ ਨਚਾਏ, ਹੋਇਆ ਮਤਲਬੀ ਸਭ ਸੰਸਾਰ ਆ। ਹਰ ਕੋਈ ਉਂਗਲਾਂ ਤੇ ਪਿਆ ਈ ਨਚਾਏ, ਹੋਇਆ ਮਤਲਬੀ ਸਭ ਸੰਸਾਰ ਆ। ਬਹੁਤੇ ਸੰਤ ਸਾਧ ਭੁੱਲੇ ਰੱਬ ਨਾਲ ਜੋੜਨਾ, ਮਾਇਆ ਨੇ ਫਸਾਏ ਬੰਦੇ ਸਾਰੇ ਨੇ। ਕਿੰਨਾ ਭਾਵੇਂ ਪੈਸਾ ਹੋਵੇ, ਕਿੰਨਾ ਭਾਵੇਂ ਕੰਮ ਹੋਵੇ, ਕਹਿਣ ਮੁਸ਼ਕਲ ਹੋਣ ਗੁਜ਼ਾਰੇ ਨੇ। ਉਹ ਕਿੰਨਾ ਭਾਵੇਂ ਪੈਸਾ ਹੋਵੇ, ਕਿੰਨਾ ਭਾਵੇਂ ਕੰਮ ਹੋਵੇ, ਕਹਿਣ ਮੁਸ਼ਕਲ ਹੋਣ ਗੁਜ਼ਾਰੇ ਨੇ, ਮੁਸ਼ਕਲ ਹੋਣ ਗੁਜ਼ਾਰੇ ਨੇ। ਜ਼ਬਾਨ ਦੇ ਚੱਲਦੇ ਸੀ ਕਾਰੋਬਾਰ ਪਹਿਲਾਂ, ਜ਼ਬਾਨ ਰਬੜ ਦੀ ਮੁੱਕਰੇ ਵਾਰੋ ਵਾਰ ਆ। ਹੁਣ ਜ਼ਬਾਨ ਰਬੜ ਦੀ ਮੁੱਕਰੇ ਵਾਰੋ ਵਾਰ ਆ। ਹਰ ਕੋਈ ਉਂਗਲਾਂ ਤੇ ਪਿਆ ਈ ਨਚਾਏ, ਹੋਇਆ ਮਤਲਬੀ ਸਭ ਸੰਸਾਰ ਆ। ਹਰ ਕੋਈ ਉਂਗਲਾਂ ਨਾ ਪਿਆ ਈ ਨਚਾਏ, ਹੋਇਆ ਮਤਲਬੀ ਸਭ ਸੰਸਾਰ ਆ। ਨਫ਼ਰਤ ਦੇ ਬੀਜ ਉੱਗੇ ਧਰਮ ਸਥਾਨਾਂ ਤੇ, ਗੱਲ ਸੁਣਨ ਸੁਣਾਉਣ ਤੋਂ ਬਾਹਰ ਪਈ। ਨਫ਼ਰਤ ਦੇ ਬੀਜ ਉੱਗੇ ਧਰਮ ਸਥਾਨਾਂ, ਗੱਲ ਸੁਣਨ ਸੁਣਾਉਣ ਤੋਂ ਬਾਹਰ ਪਈ। ਇੱਕ ਦੂਜੇ ਨੂੰ ਨੀਵਾਂ ਕਰਨ ਨੀ ਲੱਗੇ, ਕਹਿਣ ਛੱਡਣਾ ਨੀ ਮੁੱਛ ਦਾ ਸਵਾਲ ਪਈ। ਇੱਕ ਦੂਜੇ ਨੂੰ ਨੀਵਾਂ ਕਰਨ ਨੂੰ ਲੱਗੇ, ਕਹਿਣ ਛੱਡਣਾ ਨੀ ਮੁੱਛ ਦਾ ਸਵਾਲ ਪਈ। ਰੁੱਖ ਉੱਗੇ ਬੇਸ਼ਰਮੀ ਦੇ ਚਾਰੇ ਪਾਸੇ, ਰੁੱਖ ਉੱਗੇ ਬੇਸ਼ਰਮੀ ਦੇ ਚਾਰੇ ਪਾਸੇ, ਦਿਸੇ ਈਰਖਾ ਦੇ ਨਾਲ ਹੰਕਾਰਿਆ।
ਹਰ ਕੋਈ ਉਂਗਲਾਂ ਤੇ ਪਿਆ ਈ ਨਚਾਏ, ਹੋਇਆ ਮਤਲਬੀ ਸਾਰਾ ਸੰਸਾਰ ਆ। ਹਰ ਕੋਈ ਉਂਗਲਾਂ ਤੇ ਪਿਆ ਈ ਨਚਾਏ, ਹੋਇਆ ਮਤਲਬੀ ਸਾਰਾ ਸੰਸਾਰ ਆ। ਸੋਹਣੇ ਰੱਬ ਤੋਂ ਜਿਹੜੇ ਡਰਦੇ, ਸੋਹਣੇ ਰੱਬ ਤੋਂ ਜਿਹੜੇ ਲੋਕ ਡਰਦੇ, ਧਿਆਨ ਚਰਨਾਂ 'ਚ ਸਦਾ ਧਰਦੇ। ਸੋਹਣੇ ਰੱਬ ਤੋਂ ਜਿਹੜੇ ਲੋਕ ਪਏ ਡਰਦੇ, ਧਿਆਨ ਚਰਨਾਂ 'ਚ ਸਦਾ ਧਰਦੇ। ਰੂਪ ਪ੍ਰਭ ਦਾ ਸਮਝਣ ਮਾਨਵ ਜਾਤੀ ਨੂੰ, ਨਿੰਦਿਆ ਚੁਗਲੀ ਕਦੀ ਨਾ ਕਰਦੇ। ਰੂਪ ਸਮਝਣ ਪ੍ਰਭ ਮਾਨਵ ਜਾਤੀ ਨੂੰ, ਰੂਪ ਪ੍ਰਭ ਦਾ ਸਮਝਣ ਮਾਨਵ ਜਾਤੀ ਨੂੰ, ਨਿੰਦਿਆ ਚੁਗਲੀ ਕਦੀ ਨਾ ਕਰਦੇ, ਨਿੰਦਾ ਚੁਗਲੀ ਨਾ ਉਹ ਕਰਦੇ। ਮੰਗਾਂ ਮੰਗਣ ਸਦਾ ਇੱਕੋ ਰੱਬ ਤੋਂ, ਗੁਰਸੇਵਕ ਰੱਖ ਚਰਨਾਂ ਦੇ ਨਾਲ ਆ। ਸੇਵਕ ਮੰਗੇ ਰੱਖ ਚਰਨਾਂ ਦੇ ਨਾਲ ਆ। ਹਰ ਕੋਈ ਉਂਗਲਾਂ ਨਾ ਪਿਆ ਈ ਨਚਾਏ, ਹੋਏ ਮਤਲਬੀ ਸਭ ਸੰਸਾਰ ਆ। ਹਰ ਕੋਈ ਉਂਗਲਾਂ ਤਾਂ ਪਿਆ ਈ ਨਚਾਏ, ਹੋਇਆ ਮਤਲਬੀ ਸਭ ਸੰਸਾਰ ਆ। ਨਾ ਭੱਠੀ ਰਹੀ ਨਾ ਪਰਾਗਾ ਰਿਹਾ, ਨਾ ਬੈਲ ਰਹੇ ਨਾ ਸੁਹਾਗਾ ਰਿਹਾ। ਨਾ ਭੱਠੀ ਰਹੀ ਨਾ ਪਰਾਗਾ ਰਿਹਾ, ਨਾ ਬੈਲ ਰਹੇ ਨਾ ਸੁਹਾਗਾ ਰਿਹਾ। ਨਾ ਜ਼ਬਾਨ ਰਹੀ ਨਾ ਵਾਅਦਾ ਰਿਹਾ, ਝੂਠੇ ਲਾਰਿਆਂ ਦਾ ਚੱਲ ਪਿਆ ਰਿਵਾਜ। ਹਰ ਕੋਈ ਉਂਗਲਾਂ ਨਾ ਪਿਆ ਈ ਨਚਾਏ, ਹੋਇਆ ਮਤਲਬੀ ਸਭ ਸੰਸਾਰ। ਹਰ ਕੋਈ ਉਂਗਲਾਂ ਨਾ ਪਿਆ ਈ ਨਚਾਏ, ਹੋਇਆ ਮਤਲਬੀ ਸਭ ਸੰਸਾਰ। ਅੱਜ ਮਤਲਬੀ ਹੋਇਆ ਸੰਸਾਰ, ਅੱਜ ਮਤਲਬੀ ਹੋਇਆ ਸੰਸਾਰ।